ਲਓ ਜੀ, ਡੇਰਾ ਪ੍ਰੇਮੀਆਂ ਲਈ ਇਹ ਖੁਸ਼ੀ ਦੀ ਖਬਰ ਹੈ ਕਿਉਂਕਿ ਉਹਨਾਂ ਦੇ ਪਿਤਾ ਜੀ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ ਤੇ ਆਉਂਦੇ ਸਾਰ ਆਪਣੇ ਪ੍ਰੇਮੀ ਤੇ ਪ੍ਰੇਮਣਾ ਵਾਸਤੇ ਇੱਕ ਸੰਦੇਸ਼ ਜਾਰੀ ਕਰ ਦਿੱਤਾ ਹੈ। ਆਉਂਦੇ ਸਾਰ ਹੀ ਜਿਹੜਾ ਕਿ ਗੁਰਮੀਤ ਰਾਮ ਰਹੀਮ ਦੇ ਵੱਲੋਂ ਕੁਝ ਸੈਕਿੰਡ ਦੀ ਇੱਕ ਵੀਡੀਓ ਅਪਲੋਡ ਕੀਤੀ, ਜਿਸ ਨੂੰ ਕਿ ਹੁਣ ਤੱਕ ਲੱਖਾਂ ਲੋਕ ਦੇਖ ਚੁੱਕੇ ਨੇ। ਇਸ ਵੀਡੀਓ ਦੇ ਜ਼ਰੀਏ ਰਾਮ ਰਹੀਮ ਨੇ ਆਪਣੇ ਪ੍ਰੇਮੀਆਂ ਨੂੰ ਸੰਦੇਸ਼ ਜਾਰੀ ਕਰ ਦਿੱਤਾ ਹੈ, ਕਿਉਂਕਿ ਹਮੇਸ਼ਾ ਹੀ ਹੁੰਦਾ ਕਿ ਜਦੋਂ ਰਾਮ ਰਹੀਮ ਆਪਣੇ ਪ੍ਰੇਮੀਆਂ ਨੂੰ ਕੋਈ ਸੰਦੇਸ਼ ਜਾਰੀ ਕਰੇ ਤਾਂ ਉਸ ਤੋਂ ਬਾਅਦ ਪ੍ਰੇਮੀ ਉਸ ਸੰਦੇਸ਼ ਨੂੰ ਸਿਰ ਮੱਥੇ ਲਾਉਂਦੇ ਹੋਏ ਹਰ ਇੱਕ ਗੱਲ ਨੂੰ ਕਬੂਲਦੇ ਨੇ, ਜਿਹਦੇ ਚੱਲਦੇ ਰਾਮ ਰਹੀਮ ਨੇ ਆਪਣੀ ਵੀਡੀਓ ਦੇ ਵਿੱਚ ਸੰਦੇਸ਼ ਜਾਰੀ ਕਰਦੇ ਹੋਏ ਕਿਹਾ ਗਿਆ ਕਿ ਉਹ ਜਿਹੜਾ ਕਿ ਤੁਹਾਡੇ ਦਰਸ਼ਨਾਂ ਦੇ ਵਾਸਤੇ, ਆਪਣੇ ਪ੍ਰੇਮੀਆਂ ਦੇ ਦਰਸ਼ਨਾਂ ਦੇ ਵਾਸਤੇ ਜਿਹੜਾ ਕਿ ਬਾਹਰ ਆ ਚੁੱਕੇ ਨੇ, ਪਰ ਕੋਈ ਵੀ ਬਾਗਵਤ ਦੇ ਆਸ਼ਰਮ ਦੇ ਵਿੱਚ ਕੋਈ ਵੀ ਪ੍ਰੇਮੀ ਉਹਨਾਂ ਨੂੰ ਮਿਲਣ ਵਾਸਤੇ ਨਾ ਆਵੇ ਅਤੇ ਜਿਹੜੇ ਅੱਗੇ ਸੇਵਾਦਾਰ ਨੇ ਉਹ ਸੇਵਾਦਾਰਾਂ ਦੇ ਵੱਲੋਂ ਜਿਹੜੀ ਗੱਲ ਕਹੀ ਜਾਵੇਗੀ, ਸੇਵਾ ਲਾਈ ਜਾਵੇਗੀ, ਉਹ ਸੇਵਾ ਤੁਸੀਂ ਘਰ ਬੈਠ ਕੇ ਹੀ ਜਿਹੜੀ ਕਿ ਮੰਨੀ ਜਾਣੀ ਚਾਹੀਦੀ ਹੈ, ਉਸ ਸੇਵਾ ਨੂੰ ਕਬੂਲ ਕਰਨਾ ਚਾਹੀਦਾ।
प्यारी साध संगत जी, सबको बहुत बहुत आशीर्वाद। आपके दर्शनों के लिए फिर से हाजिर हुए हैं और आप सबको मालिक बहुत बहुत खुशियां दे, आशीर्वाद कहते हैं। आप अपने अपने घरों में रहना है, किसी ने यहाँ पे नहीं आना। जैसे सेवादार भाई आपको बताएंगे, सेवादार जुम्मेवार आपको बताएंगे, उसके अकॉर्डिंग आपने सेवा करनी है। मालिक आपको बहुत बहुत खुशियां दे, सबको बहुत बहुत आशीर्वाद।
ਸੋ ਦੱਸ ਦਈਏ ਕਿ ਜਿਹੜਾ ਗੁਰਮੀਤ ਰਾਮ ਰਹੀਮ ਹੈ, ਇਸ ਦੇ ਉੱਤੇ ਸਾਧਵੀ ਯੌਨ ਸ਼ੋਸ਼ਣ ਦੇ ਮਾਮਲੇ ਦੇ ਵਿੱਚ ਇਹ ਸਜ਼ਾ ਕੱਟ ਰਿਹਾ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ। ਹੁਣ ਤੱਕ ਕਈ ਵਾਰ ਇਹ ਫਰਲੋ ਤੇ ਪੈਰੋਲ ਤੇ ਬਾਹਰ ਆ ਚੁੱਕਿਆ, ਜਿਸ ਨੂੰ ਲੈ ਕੇ ਹਮੇਸ਼ਾ ਐਸਜੀਪੀਸੀ ਦੇ ਵੱਲੋਂ ਸਵਾਲ ਚੁੱਕੇ ਜਾਂਦੇ ਨੇ ਕਿ ਇੱਕ ਬਲਾਤਕਾਰੀ ਬਾਬਾ ਹੋਵੇ ਤੇ ਉਸ ਨੂੰ ਵਾਰ-ਵਾਰ ਫਰਲੋ ਦਿੱਤੀ ਜਾਂਦੀ ਹੈ, ਤਾਂ ਫਿਰ ਬੰਦੀ ਸਿੰਘਾਂ ਦੀ ਰਿਹਾਈ ਤੇ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਸਰਕਾਰਾਂ ਚੁੱਪ ਕਿਉਂ ਹੁੰਦੀਆਂ ਨੇ? ਆਖਰ ਬੰਦੀ ਸਿੰਘਾਂ ਤੋਂ ਸਰਕਾਰਾਂ ਨੂੰ ਕੀ ਡਰ ਹੈ ਕਿ ਨਾ ਹੀ ਉਹਨਾਂ ਨੂੰ ਪੈਰੋਲ, ਨਾ ਹੀ ਉਹਨਾਂ ਨੂੰ ਫਰਲੋ ਤੇ ਨਾ ਹੀ ਉਹਨਾਂ ਨੂੰ ਰਿਹਾ ਕੀਤਾ ਜਾਂਦਾ ਹੈ, ਜਦ ਕਿ ਸਭ ਤੋਂ ਜ਼ਿਆਦਾ ਸੰਗੀਨ ਦੋਸ਼ ਤਾਂ ਰਾਮ ਰਹੀਮ ਦੇ ਉੱਤੇ ਲੱਗੇ ਹੋਏ ਨੇ, ਤਾਂ ਫਿਰ ਵੀ ਉਸ ਨੂੰ ਬਾਰ-ਬਾਰ ਪੈਰੋਲ ਕਿਉਂ ਦਿੱਤੀ ਜਾਂਦੀ ਹੈ? ਹਾਲਾਂਕਿ ਰਾਮ ਰਹੀਮ ਨੇ ਪੈਰੋਲ ਦੇ ਵਾਸਤੇ ਜਿਹੜਾ ਕਿ ਪਹਿਲਾਂ ਹਰਿਆਣਾ ਸਰਕਾਰ ਨੂੰ ਅਰਜ਼ੀ ਦਿੱਤੀ, ਉਸ ਤੋਂ ਬਾਅਦ ਹਾਈ ਕੋਰਟ ਦੀ ਮਨਜ਼ੂਰੀ ਜ਼ਰੂਰੀ ਸੀ, ਜਿਹਦੇ ਚੱਲਦੇ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਅਰਜ਼ੀ ਦਾਖਲ ਕੀਤੀ ਤੇ ਮੰਗ ਕੀਤੀ ਕਿ ਉਸ ਨੂੰ ਇੱਕੀ ਦਿਨਾਂ ਦੀ ਫਰਲੋ ਦਿੱਤੀ ਜਾਵੇ। ਪਹਿਲਾਂ ਤਾਂ ਸੁਣਵਾਈ ਸੁਰੱਖਿਅਤ ਰੱਖ ਲਈ, ਤਾਂ ਫਿਰ ਉਹਨਾਂ ਨੂੰ ਜਿਹੜੇ ਕਿ ਰਾਮ ਰਹੀਮ ਨੂੰ ਰਾਹਤ ਦਿੰਦੇ ਹੋਏ ਇੱਕੀ ਦਿਨਾਂ ਦੀ ਫਰਲੋ ਦੇ ਦਿੱਤੀ ਹੈ। ਸੋ ਦੱਸ ਦਈਏ ਕਿ ਹੁਣ ਸਾਉਣ ਦਾ ਮਹੀਨਾ ਵੀ ਚੱਲ ਰਿਹਾ, ਤਾਂ ਸਾਉਣ ਦੇ ਮਹੀਨੇ ਦੇ ਵਿੱਚ ਰਾਮ ਰਹੀਮ ਬਾਹਰ ਆਇਆ ਤਾਂ ਫਿਰ ਆਪਣੀਆਂ ਧੀਆਂ ਨੂੰ ਸੰਧਾਰਾ ਤਾਂ ਸਾਉਣ ਦਾ ਜ਼ਰੂਰ ਦੇਣਗੇ, ਕਿਉਂਕਿ ਸੇਵਾਦਾਰਾਂ ਦੇ ਵੱਲੋਂ ਜੋ ਵੀ ਸੇਵਾ ਲਾਈ ਜਾਂਦੀ ਹੈ ਉਹ ਹਮੇਸ਼ਾ ਪ੍ਰੇਮੀਆਂ ਦੇ ਵੱਲੋਂ ਮੰਨੀ ਜਾਵੇਗੀ। ਤਾਂ ਦੇਖਣਾ ਹੋਵੇਗਾ ਕਿ ਆਖਰ ਹੁਣ ਕਿਹੜੀਆਂ-ਕਿਹੜੀਆਂ ਸੇਵਾਵਾਂ ਦੇ ਲਈ ਹੁਕਮ ਹੋਣਗੇ ਜਿਹੜੇ ਕਿ ਪ੍ਰੇਮੀ ਉਸ ਨੂੰ ਪੂਰੇ ਕਰਨਗੇ। Bureau report, Chankata news.